ਕਿਸਾਨਾਂ ਨੇ ਪਹਿਲਾਂ ਜੰਗੀਰਦਾਰਾਂ ਤੋਂ ਜ਼ਮੀਨ ਸੰਘਰਸ਼ ਲੈ ਕੇ, ਸੰਘਰਸ਼ ਲੜ ਕੇ ਇਹ ਜ਼ਮੀਨਾਂ ਜਿਹੜੀਆਂ ਮਾਲਕੀ ਕਿਸਾਨਾਂ ਨੇ ਲਈ ਤੀ, ਔਰ ਉਲਟਾ ਹੁਣ ਸਰਕਾਰ ਆ ਜਿਹੜੀ ਜ਼ਬਰਦਸਤੀ ਖੋਹ ਰਹੀ ਹੈ ਕਿ ਜੇਕਰ ਜ਼ਮੀਨ ਗਈ ਤਾਂ ਸਾਡਾ ਕਿਸਾਨ ਨਹੀਂ ਬਚਣਾ, ਮਜ਼ਦੂਰ ਨਹੀਂ ਬਚਣਾ ਔਰ ਇਹ ਬੇਰੁਜ਼ਗਾਰ ਹੋ ਜਾਣਗੇ।
ਜੇ ਇਹ ਪਾਲਿਸੀ ਲਾਗੂ ਹੁੰਦੀ ਆ, ਇਹ ਕਲੋਨੀਆਂ ਕੱਟੀਆਂ ਜਾਂਦੀਆਂ ਨੇ, ਇਹ ਕਿੰਨੀ ਜਲਦੀ ਵਿਕਸਿਤ ਹੋ ਜਾਣਗੇ, ਕਿੰਨਾ ਸਮਾਂ ਲੱਗੂ ਇਹਨਾਂ
ਪਹਿਲਾਂ ਕਿਤੇ ਹੋਈਆਂ ਹੀ ਨਹੀਂ, ਕਿਤੇ ਨਹੀਂ ਹੋਈਆਂ। ਦਿਖਾਓ ਜਿੱਥੇ ਕਲੋਨੀਆਂ ਕੱਟੀਆਂ ਪਈਆਂ ਨੇ। ਸ਼ਹਿਰਾਂ 'ਚ ਕਲੋਨੀਆਂ ਕੱਟੀਆਂ ਪਈਆਂ ਨੇ, ਉਹਦੇ 'ਚ ਕਿਸੇ ਦੋ ਕੋਠੀਆਂ ਚਾਰ ਬਣ ਗਈਆਂ, ਪੰਜ ਬਣ ਗਈਆਂ, ਛੇ ਬਣ ਇਹ ਬਣ ਗਈਆਂ। ਸ਼ਹਿਰਾਂ 'ਚ ਕਿੰਨੇ ਪਲਾਟ ਖਾਲੀ ਪਏ ਨੇ, ਧਨਾਢ ਲੋਕਾਂ ਨੇ ਮਤਲਬ ਕਿੰਨੇ ਕਿੰਨੇ ਪਲਾਟ ਲੈ ਕੇ ਰੱਖੇ ਪਏ ਨੇ, ਉਹਨਾਂ ਨੂੰ ਕਵਰ ਕਰ ਲਓ।
ਤੋਂ ਬਾਅਦ ਉਹਨਾਂ ਦਾ ਬਿਆਨ ਆਇਆ ਕਿ ਅਸੀਂ ਤਾਨਾਸ਼ਾਹੀ ਨਹੀਂ ਕਰਦੇ, ਅਸੀਂ ਆਮ ਲੋਕਾਂ ਦੀ ਸਲਾਹ ਲਵਾਂਗੇ, ਆਮ ਕਿਸਾਨਾਂ ਦੀ ਸਲਾਹ ਲਵਾਂਗੇ। ਹੁਣ ਸਲਾਹ ਦੀ ਗੱਲ ਕੀਤੀ, ਉਹ ਬਿਆਨ ਨੂੰ ਕਿਵੇਂ ਦੇਖਦੇ?
ਦੇਖੋ, ਸਾਰਾ ਸਰਾਸਰ ਜਿਹੜਾ ਮੁੱਖ ਮੰਤਰੀ ਹੈ, ਚਾਹੇ ਪੰਜਾਬ ਦਾ ਚਾਹੇ ਸੈਂਟਰ ਦਾ ਪ੍ਰਧਾਨ ਮੰਤਰੀ ਹੈ, ਲਗਾਤਾਰ ਝੂਠ ਬੋਲਦੇ ਆ ਰਹੇ ਨੇ ਔਰ ਕਿਸਾਨਾਂ ਦੀ ਜ਼ਮੀਨ ਧੱਕੇ ਨਾਲ ਉਗਰਾਹੀ ਜਾ ਰਹੀ ਹੈ। ਲੁਧਿਆਣੇ ਦਾ ਏਰੀਆ ਜਿਹੜਾ ਸਭ ਤੋਂ ਵੱਧ ਆ ਰਿਹਾ, ਉੱਥੇ ਤਾਂ ਉੱਥੇ ਪਾਬੰਦੀ ਲਾਤੀ, ਨੋਟਿਸ ਕਰਤਾ, ਤੁਸੀਂ ਉਸ ਜ਼ਮੀਨ ਤੇ ਕੋਈ ਲੋਨ ਨਹੀਂ ਲੈ ਸਕਦੇ, ਕੋਈ ਕਾਰੋਬਾਰ ਨਹੀਂ ਕਰ ਸਕਦੇ। ਕਿਸਾਨ ਜਾਊਗਾ ਤਾਂ ਜਾਊਗਾ ਕਿੱਥੇ?
ਕਿਸਾਨ ਕੋਈ ਕਹਿੰਦੇ ਨਹੀਂ ਹੈਗੇ ਵੀ ਅੱਜ ਲੈ ਜਾਓ ਜ਼ਮੀਨ।
ਕਿਸਾਨ ਬਿਲਕੁਲ ਹੀ ਕਿਸਾਨ ਵਿਰੋਧ ਕਰ ਰਹੇ ਨੇ, ਕਿਸਾਨ ਵਿਰੋਧ ਕਰਦੇ ਰਹਿਣਗੇ, ਆਪਣੀ ਜ਼ਮੀਨ ਵਾਸਤੇ ਮਰਨ ਤੱਕ ਜਾਣਗੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ Amandeep Singh Majha. Land pooling policy ਦਾ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ। ਕਿਸਾਨ ਜਥੇਬੰਦੀਆਂ ਨੇ, ਚਾਹੇ ਕਿਸਾਨ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਆ ਰਹੀਆਂ ਨੇ, ਸੋ ਲਗਾਤਾਰ ਵਿਰੋਧ ਅਤੇ ਵਿਰੋਧ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਵੀ ਆਇਆ, ਭਗਵੰਤ ਸਿੰਘ ਮਾਨ ਦਾ ਬਿਆਨ ਆਇਆ ਕਿ ਅਸੀਂ ਧੱਕਾਸ਼ਾਹੀ ਨਹੀਂ ਕਰਾਂਗੇ, ਅਸੀਂ ਤਾਨਾਸ਼ਾਹੀ ਨਹੀਂ ਕਰਾਂਗੇ, ਅਸੀਂ ਆਮ ਲੋਕਾਂ ਦੀ ਸਲਾਹ ਵੀ ਲਵਾਂਗੇ। ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਅੱਜ ਕਈ ਯੂਨੀਅਨਾਂ ਇਕੱਠੀਆਂ ਹੋਈਆਂ ਨੇ ਨਾਭਾ 'ਚ, ਜਿੱਥੇ ਇੱਕ ਸੈਮੀਨਾਰ ਲਗਾਇਆ ਗਿਆ। ਜਾਗਰੂਕ ਕਰ ਰਹੇ ਨੇ ਕਿ ਇਹ ਜ਼ਮੀਨਾਂ ਆਪਣੀਆਂ ਜੋ ਲੈਂਡ ਪਾਲਿਸੀਆਂ ਬਣਦੀਆਂ ਨੇ, ਇਹ ਕਿਤੇ ਨਾ ਕਿਤੇ ਕਿਸਾਨ ਵਿਰੋਧੀ ਨੇ, ਇੱਥੋਂ ਤੱਕ ਕਹਿ ਰਹੇ ਨੇ। ਗੱਲਬਾਤ ਕਰਨ ਲਈ ਸਾਡੇ ਨਾਲ ਆਗੂ ਮੌਜੂਦ ਨੇ, ਗੱਲਬਾਤ ਕਰਾਂਗੇ। ਵੀ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਗਪਾਲ ਸਿੰਘ ਊਦਾ, ਸੂਬਾ ਜਨਰਲ ਸਕੱਤਰ, ਖੇਤੀਬਾੜੀ ਤੇ ਕਿਸਾਨ ਵਿਕਾਸ ਫਰੰਟ ਪੰਜਾਬ।
ਠੀਕ ਹੈ ਜੀ, ਕਿਵੇਂ ਦੇਖਦੇ ਹੋ ਜੋ ਚੱਲ ਰਿਹਾ ਸਿਸਟਮ ਲੈਂਡ ਪੂਲਿੰਗ ਪਾਲਿਸੀ ਦਾ, ਸਾਰਾ ਸਿਸਟਮ ਕਿਵੇਂ ਦੇਖਦੇ ਹੋ? ਕਿਉਂਕਿ ਨੰਬਰ ਵੀ ਸਰਕਾਰ ਨੇ ਉਜਾਗਰ ਕਰਤੇ ਕਿ ਆਹ ਨੰਬਰਾਂ ਤੇ ਅਸੀਂ ਇੰਨੀ ਜ਼ਮੀਨ ਲੈਣੀ, ਆਹ ਜ਼ਿਲ੍ਹੇ 'ਚ ਇੰਨੀ, ਆਹ ਜ਼ਿਲ੍ਹੇ 'ਚ ਇੰਨੀ, ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਬਹੁਤ ਮਾੜੀ ਜਿਹੜੀ ਘਟਨਾ ਗੱਲ ਹੈ ਜਿਹੜੀ ਸਰਕਾਰ ਕਰ ਰਹੀ ਹੈ, ਕਿਉਂਕਿ ਕਿਸਾਨਾਂ ਨੇ ਪਹਿਲਾਂ ਜੰਗੀਰਦਾਰਾਂ ਤੋਂ ਜ਼ਮੀਨ ਸੰਘਰਸ਼ ਲੈ ਕੇ, ਸੰਘਰਸ਼ ਲੜ ਕੇ ਇਹ ਜ਼ਮੀਨਾਂ ਜਿਹੜੀਆਂ ਮਾਲਕੀ ਕਿਸਾਨਾਂ ਨੇ ਲਈ ਤੀ, ਔਰ ਉਲਟਾ ਹੁਣ ਸਰਕਾਰ ਆ ਜਿਹੜੀ ਜ਼ਬਰਦਸਤੀ ਖੋਹ ਰਹੀ ਹੈ। ਅਸੀਂ ਅੱਜ ਇੱਕ ਸੈਮੀਨਾਰ ਕਰਕੇ ਲੋਕਾਂ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਜਾਗਰੂਕ ਕਰਦੇ ਹਾਂ ਕਿ ਜੇਕਰ ਜ਼ਮੀਨ ਗਈ ਤਾਂ ਸਾਡਾ ਕਿਸਾਨ ਨਹੀਂ ਬਚਣਾ, ਮਜ਼ਦੂਰ ਨਹੀਂ ਬਚਣਾ ਔਰ ਇਹ ਬੇਰੁਜ਼ਗਾਰ ਹੋ ਜਾਣਗੇ, ਰੁਜ਼ਗਾਰ ਕਿੱਤਾ ਜਾਣੀ ਜਿਹੜਾ ਸਾਡਾ ਖੇਤੀ ਆ ਉਹ ਖੋਹਿਆ ਜਾਊ। ਸਭ ਤੋਂ ਵੱਧ ਜੇਕਰ ਨੌਕਰੀ ਹੈਗੀ ਹੈ ਤਾਂ ਖੇਤੀਬਾੜੀ 'ਚ ਹੈ, ਔਰ ਉਹੀ ਕਿੱਤਾ ਜਿਹੜਾ ਖੋਹਿਆ ਜਾ ਰਿਹਾ। ਔਰ ਸਾਡੀ ਮਾਲਕੀ ਜਿਹੜੀ ਸੰਘਰਸ਼ ਕਰਕੇ ਪੰਜਾਬ ਦੇ ਲੋਕਾਂ ਨੇ, ਸਾਡੇ ਸੂਰਬੀਰਾਂ ਨੇ ਲਈ ਸੀ, ਸਾਡੇ ਨੌ ਮਾਲਕੀ ਕਰਾਈ ਸੀ, ਉਹਨੂੰ ਖੋਹਿਆ ਜਾ ਰਿਹਾ। ਬਹੁਤ ਵੱਡੀ ਜਿਹੜੀ ਇਹ ਨਿੰਦਣਯੋਗ ਪਾਲਿਸੀ ਹੈ।
ਬਿਲਕੁਲ, ਪਹਿਲਾਂ ਤਾਂ ਸਰਕਾਰ ਨੇ ਪ੍ਰੈਸ ਕਾਨਫਰੰਸਾਂ ਵੀ ਕਰੀਆਂ ਨੇ, ਸੀਐਮ ਭਗਵੰਤ ਸਿੰਘ ਮਾਨ ਨੇ ਆਪ ਕਰੇ, ਉਸ ਤੋਂ ਬਾਅਦ ਚੁੱਪ ਹੋਏ ਨੇ ਉਹ ਕਾਫੀ, ਕਿਉਂਕਿ ਵਿਰੋਧਤਾ ਕਾਫੀ ਚੱਲ ਰਹੀ ਹੈ। ਪਰ ਉਸ ਤੋਂ ਬਾਅਦ ਉਹਨਾਂ ਦਾ ਬਿਆਨ ਆਇਆ ਕਿ ਅਸੀਂ ਤਾਨਾਸ਼ਾਹੀ ਨਹੀਂ ਕਰਦੇ, ਅਸੀਂ ਆਮ ਲੋਕਾਂ ਦੀ ਸਲਾਹ ਲਵਾਂਗੇ, ਆਮ ਕਿਸਾਨਾਂ ਦੀ ਸਲਾਹ ਲਵਾਂਗੇ। ਹੁਣ ਸਲਾਹ ਦੀ ਗੱਲ ਕੀਤੀ, ਉਹ ਬਿਆਨ ਨੂੰ ਕਿਵੇਂ ਦੇਖਦੇ?
ਦੇਖੋ, ਸਾਰਾ ਸਰਾਸਰ ਜਿਹੜਾ ਮੁੱਖ ਮੰਤਰੀ ਹੈ, ਚਾਹੇ ਪੰਜਾਬ ਦਾ ਚਾਹੇ ਸੈਂਟਰ ਦਾ ਪ੍ਰਧਾਨ ਮੰਤਰੀ ਹੈ, ਲਗਾਤਾਰ ਝੂਠ ਬੋਲਦੇ ਆ ਰਹੇ ਨੇ ਔਰ ਕਿਸਾਨਾਂ ਦੀ ਜ਼ਮੀਨ ਧੱਕੇ ਨਾਲ ਉਗਰਾਹੀ ਜਾ ਰਹੀ ਹੈ। ਧੱਕੇ ਨਾਲ ਤੁਹਾਡੇ ਸਾਹਮਣੇ ਆ ਕਿ ਰੋਡਾਂ ਦੇ ਉੱਪਰ ਆਪਣੇ ਪਟਿਆਲੇ ਦੇ ਨਾਲ ਪਸਿਆਣੇ ਦੇ ਪਿੰਡ ਦੇ ਵਿੱਚ ਕਿੰਨਾ ਜ਼ਿਆਦਾ ਜ਼ਬਰਦਸਤੀ ਬਿਨਾਂ ਪੈਸੇ ਦਿੱਤੇ ਧੱਕੇ ਨਾਲ ਜਿਹੜੀ ਇਹ ਜੀਰੀ ਵਾਹੀ ਜਾ ਰਹੀ ਹੈ। ਅਜੇ ਉਲਟਾ ਕੈਮਰੇ ਦੇ ਸਾਹਮਣੇ ਇਹ ਕਹਿੰਦੇ ਨੇ ਕਿ ਅਸੀਂ ਖੋਹ ਨਹੀਂ ਰਹੇ, ਤੁਹਾਡੇ ਸਾਹਮਣੇ ਔਨ ਰਿਕਾਰਡ ਕਿ ਧੱਕੇ ਨਾਲ ਖੋਹੀ ਜਾ ਰਹੀ ਹੈ। ਔਰ ਉਸ ਏਰੀਏ, ਲੁਧਿਆਣੇ ਦਾ ਏਰੀਆ ਜਿਹੜਾ ਸਭ ਤੋਂ ਵੱਧ ਆ ਰਿਹਾ, ਉੱਥੇ ਤਾਂ ਉੱਥੇ ਪਾਬੰਦੀ ਲਾਤੀ, ਨੋਟਿਸ ਕਰਤਾ, ਤੁਸੀਂ ਉਸ ਜ਼ਮੀਨ ਤੇ ਕੋਈ ਲੋਨ ਨਹੀਂ ਲੈ ਸਕਦੇ, ਕੋਈ ਕਾਰੋਬਾਰ ਨਹੀਂ ਕਰ ਸਕਦੇ। ਕਿਸਾਨ ਜਾਊਗਾ ਤਾਂ ਜਾਊਗਾ ਕਿੱਥੇ?
ਪਰ ਤੁਹਾਨੂੰ ਕੀ ਲੱਗਦਾ, ਹੁਣ ਕਿਸਾਨਾਂ ਦੀ ਵਿਰੋਧਤਾ ਚੱਲ ਰਹੀ ਆ, ਜਥੇਬੰਦੀਆਂ ਵੀ ਇਕੱਠੀਆਂ ਹੋ ਰਹੀਆਂ ਨੇ, ਹੁਣ ਆਉਣ ਵਾਲਾ ਨਤੀਜਾ ਕੀ ਨਿਕਲਣ ਵਾਲਾ?
ਨਾ ਨਤੀਜਾ ਇਹ ਹੈ ਕਿ ਕਿਸਾਨ ਆ ਜਿਹੜੇ ਉਹ ਜ਼ਮੀਨ ਨਹੀਂ ਦੇਣਗੇ। ਪਹਿਲਾਂ ਕੁਝ ਕਿਸਾਨ ਜਥੇਬੰਦੀਆਂ ਇਹ ਕਹਿੰਦੀਆਂ ਸੀ ਕਿ ਪੈਸੇ ਵੱਧ ਦੇ ਦਿਓ, ਜ਼ਮੀਨ ਲੈ ਲਓ, ਪਰ ਹੁਣ ਹੁਣ ਸਭ ਨੇ ਫੈਸਲਾ ਇਹ ਕਰ ਲਿਆ ਕਿ ਕਿਸਾਨ ਆ ਜਿਹੜਾ ਉਹ ਪੈਸੇ ਨੂੰ ਵੀ ਜ਼ਮੀਨ ਨਹੀਂ ਦਊਗਾ, ਆਪਣੀ ਜ਼ਮੀਨ ਨੂੰ ਨਹੀਂ ਵੇਚੂਗਾ। ਔਰ ਇਹ ਪਾਲਿਸੀ ਹੈ ਜਿਹੜੀ ਸਰਕਾਰ ਨੂੰ ਵਾਪਸ ਲੈਣੀ ਪਊਗੀ, ਕਿਉਂਕਿ ਲੋਕ ਬਹੁਤ ਜ਼ਿਆਦਾ ਇਹਦੇ ਤੇ ਵਿਰੋਧ ਕਰ ਰਹੇ।
ਬਿਲਕੁਲ, ਇੱਕ ਰਿਪੋਰਟ ਇਹ ਵੀ ਆ ਰਹੀ ਆ ਕਿ ਸਰਕਾਰ ਹੁਣ ਗੌਰ ਕਰ ਰਹੀ ਆ ਕਿ ਲੁਧਿਆਣਾ, ਮੋਹਾਲੀ ਤੇ ਪਟਿਆਲੇ 'ਚ ਆਪਾਂ ਇਹ ਪਾਲਿਸੀ ਨੂੰ ਲਾਗੂ ਕਰੀਏ, ਬਾਕੀ ਹਜੇ ਸ਼ਹਿਰ ਛੱਡ ਦਈਏ ਆਪਾਂ।
ਲੱਗ ਹੀ ਰਿਹਾ ਕਿ ਜਿਵੇਂ ਪਟਿਆਲੇ ਦੇ ਚਾਰ ਪਿੰਡ ਆ ਰਹੇ ਨੇ, ਲੁਧਿਆਣੇ ਦੇ ਜ਼ਿਆਦੇ ਪਿੰਡ ਆ ਰਹੇ ਨੇ, ਉਹਨਾਂ ਨੂੰ ਛੱਡ ਕੇ ਟ੍ਰਾਇਲ ਕਰ ਰਹੀ ਹੈ, ਜਿਹੜਾ ਕਿ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਅਸੀਂ ਇਹੀ ਅਪੀਲ ਕਰਦੇ ਹਾਂ, ਮਜ਼ਦੂਰ ਜਥੇਬੰਦੀਆਂ ਨੂੰ ਵੀ ਇਹੀ ਕਰਦੇ ਹਾਂ, ਜਿਹੜੀਆਂ ਛੋਟੇ ਵਪਾਰੀਆਂ ਨੂੰ ਵੀ ਇਹੀ ਕਹਿੰਦੇ ਹਾਂ ਕਿ ਇਕੱਠੇ ਹੋ ਕੇ ਜੇ ਨਾ ਲੜੇ ਗਏ, ਜੇ ਟ੍ਰਾਇਲ ਦੇ ਚੱਕਰ 'ਚ ਫਸ ਗਏ, ਫੇਰ ਇਹ ਜਿਹੜੀ ਧੱਕੇ ਨਾਲ ਸਰਕਾਰ ਸਾਡੇ ਤੋਂ ਜ਼ਮੀਨ ਲੈ ਸਕਦੀ।
ਇਹ ਮੂਵਮੈਂਟ ਫੇਲ ਕਰਨ ਦਾ ਤਰੀਕਾ ਹੈ।
ਠੀਕ ਹੈ। ਬਾਕੀ ਤੁਹਾਨੂੰ ਕੀ ਲੱਗਦਾ, ਹੁਣ ਜਿਵੇਂ ਦਾ ਚੱਲ ਰਿਹਾ ਵੀ ਇਹ ਜਿਹੜੀ ਪਾਲਿਸੀ ਆ ਇਹਨੂੰ ਲਾਗੂ ਨਹੀਂ ਹੋਣ ਦਿੱਤਾ ਜਾਵੇਗਾ, ਜਿਵੇਂ ਸਰਕਾਰ ਤਾਂ ਤਿਆਰੀਆਂ 'ਚ ਆ ਜੀ?
ਬਿਲਕੁਲ ਵੀ ਨਹੀਂ ਹੋਣ ਦਿੱਤਾ ਜਾਊਗਾ। ਸਰਕਾਰ ਬੈਕਫੁੱਟ ਤੇ ਚਲੀ ਗਈ ਹੈ ਔਰ ਲੋਕਾਂ ਦਾ ਵਿਰੋਧ, ਲੋਕ ਪੰਚਾਇਤਾਂ ਦੇ ਮਤੇ, ਲੋਕ ਇਕੱਠੇ ਹੋ ਕੇ, ਸੰਯੁਕਤ ਮੋਰਚੇ ਨੇ ਵੀ ਜਿਹੜੀ ਕਾਲ ਦਿੱਤੀ ਹੈ, ਲੋਕ ਟਰੈਕਟਰ ਲੈ ਕੇ ਨਿਕਲੇ ਨੇ, ਇਹਦਾ ਪੂਰਾ ਵਿਰੋਧ ਹੋ ਗਿਆ ਔਰ ਇਹ ਵਾਪਸ ਲੈਣੀ ਪੈਣੀ।
ਠੀਕ ਹੈ। ਹਾਂਜੀ, ਕੀ ਨਾਮ ਆ ਜੀ ਆਪਣਾ?
ਮਹਿੰਦਰ ਸਿੰਘ ਭੱਠਲ।
ਠੀਕ ਹੈ। ਹਾਂਜੀ ਭੱਠਲ ਸਾਹਿਬ, ਕਿਵੇਂ ਦੇਖਦੇ ਹੋ ਸਾਰੇ ਸਿਸਟਮ ਨੂੰ? ਪੰਜਾਬ ਸਰਕਾਰ ਨੇ ਜੋ ਪਾਲਿਸੀ ਲੈ ਕੇ ਆਈ ਆ ਸਰਕਾਰ, ਕਿ ਕਿਸਾਨਾਂ ਦੇ ਫਾਇਦੇਮੰਦ ਆ ਜੀ, ਕਿਸਾਨਾਂ ਨੂੰ ਪਲਾਟ ਵੀ ਮਿਲਣਗੇ, ਕਿਸਾਨਾਂ ਨੂੰ ਸ਼ੋਰੂਮ ਵਾਸਤੇ ਮਿਲੂਗਾ, ਕਿਸਾਨਾਂ ਨੂੰ ਘਰ ਵਾਸਤੇ ਮਿਲੂਗਾ, ਕਿ ਇਸ ਦਾ ਫਾਇਦਾ ਕੀਤਾ ਕਿਸਾਨਾਂ ਦਾ?
ਨਹੀਂ, ਉਹ ਕਿਸੇ ਚੋਂ ਤਾਂ ਨਹੀਂ ਮਿਲਣਾ ਨਾ ਉਹਨੂੰ, ਉਹ ਕਿਸ ਕਿਸੇ ਚੋਂ ਤਾਂ ਨਹੀਂ ਮਿਲਣਾ, ਉਹਦੇ ਵਾਲੀ ਜ਼ਮੀਨ ਚੋਂ ਮਿਲਣਾ। ਉਹਦੇ ਵਾਲੀ ਜ਼ਮੀਨ ਚੋਂ ਮਤਲਬ ਅੱਠ ਕਨਾਲਾਂ ਚੋਂ ਛੇ ਕਨਾਲਾਂ ਤਾਂ ਉਹ ਰੱਖ ਰਹੇ ਨੇ, ਦੋ ਕਨਾਲਾਂ ਕਿਸਾਨ ਨੂੰ ਦੇ ਰਹੇ ਨੇ। ਫਿਰ ਵੀ ਉੱਪਰ ਦੀ ਅਹਿਸਾਨ ਕਰ ਰਹੇ ਨੇ ਕਿ ਅਸੀਂ ਤੁਹਾਨੂੰ ਦੇ ਰਹੇ ਹਾਂ। ਅਸੀਂ ਉਹ ਇੱਕ ਜਿਹੜਾ ਉਹ ਹੈ ਡਿਵੈਲਪਮੈਂਟ ਵਾਲਾ, ਉਹ ਉਹ ਵੀ ਮਤਲਬ ਕਿਸਾਨ ਨਾਲ ਧਰੋਹ ਕੀਤਾ ਜਾ ਰਿਹਾ ਕਿ ਜਿਹੜੀ ਡਿਵੈਲਪਮੈਂਟ ਕਰਵਾਉਣੀ ਆ ਉਹਦੇ ਸੱਠ ਪਰਸੈਂਟ ਕਿਸਾਨ ਦਾ ਹੋਏਗਾ, ਚਾਲੀ ਪਰਸੈਂਟ ਸਰਕਾਰ ਦਾ ਹੋਏਗਾ। ਔਰ ਇਸ ਕਰਕੇ ਜਿਹੜੀ ਹੁਣ ਇਹ ਮਤਲਬ ਬੈਕਫੁੱਟ ਤੇ ਗਈ ਹੈ, ਇਹ ਅਸਲ ਦੇ ਵਿੱਚ ਹੇਰਾਫੇਰੀ ਕਰਨਾ ਚਾਹੁੰਦੀ ਹੈ ਕਿਸਾਨਾਂ ਨਾਲ ਕਿ ਮੂਵਮੈਂਟ ਨੂੰ ਕੇਰਾਂ ਠੰਡੀ ਕਰੋ, ਫਿਰ ਮਤਲਬ ਦੁਬਾਰੇ ਸ਼ੁਰੂ ਉਹੀ ਕੁਛ ਕਰਨਗੇ ਜਿਹੜਾ ਕੁਛ ਇਹਨਾਂ ਨੇ ਸੋਚਿਆ ਹੋਇਆ।
ਬਿਲਕੁਲ। ਭੱਠਲ ਸਾਹਿਬ, ਤੁਹਾਨੂੰ ਕੀ ਤੁਹਾਨੂੰ ਕੀ ਲੱਗਦਾ, ਮਤਲਬ ਕਹਿਣ ਦਾ ਮਤਲਬ ਜੇ ਇਹ ਪਾਲਿਸੀ ਲਾਗੂ ਹੁੰਦੀ ਆ, ਇਹ ਕਲੋਨੀਆਂ ਕੱਟੀਆਂ ਜਾਂਦੀਆਂ ਨੇ, ਇਹ ਕਿੰਨੀ ਜਲਦੀ ਵਿਕਸਿਤ ਹੋ ਜਾਣਗੇ, ਕਿੰਨਾ ਸਮਾਂ ਲੱਗੂ ਇਹਨਾਂ ਨੂੰ?
ਪਹਿਲਾਂ ਕਿਤੇ ਹੋਈਆਂ ਹੀ ਨਹੀਂ, ਇਹ ਵੀ ਨਹੀਂ ਹੋਣੀਆਂ, ਕਿਤੇ ਨਹੀਂ ਹੋਈਆਂ। ਦਿਖਾਓ ਜਿੱਥੇ ਕਲੋਨੀਆਂ ਕੱਟੀਆਂ ਪਈਆਂ ਨੇ। ਸ਼ਹਿਰਾਂ 'ਚ ਕਲੋਨੀਆਂ ਕੱਟੀਆਂ ਪਈਆਂ ਨੇ, ਉਹਦੇ 'ਚ ਕਿਸੇ ਦੋ ਕੋਠੀਆਂ ਚਾਰ ਬਣ ਗਈਆਂ, ਪੰਜ ਬਣ ਗਈਆਂ, ਛੇ ਬਣ, ਇਹ ਬਣ ਗਈਆਂ। ਸ਼ਹਿਰਾਂ 'ਚ ਕਿੰਨੇ ਪਲਾਟ ਖਾਲੀ ਪਏ ਨੇ, ਧਨਾਢ ਲੋਕਾਂ ਨੇ ਮਤਲਬ ਕਿੰਨੇ ਕਿੰਨੇ ਪਲਾਟ ਲੈ ਕੇ ਰੱਖੇ ਪਏ ਨੇ, ਉਹਨਾਂ ਨੂੰ ਕਵਰ ਕਰ ਲਓ।
ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਇਲੀਗਲ ਨੇ ਉਹ, ਇਹ ਲੀਗਲ ਹੋਊਗੀ, ਇਹ ਕਾਨੂੰਨੀ ਹੋਊ, ਉਹ ਗੈਰ ਕਾਨੂੰਨੀ ਨੇ।
ਨਹੀਂ, ਉਹ ਲਈ ਮਤਲਬ ਅਨਲੀਗਲ ਕਿਵੇਂ ਹੋਊਗੀ, ਇਹ ਲੀਗਲ ਕਿਵੇਂ ਹੋਊਗੀ? ਮਤਲਬ ਉਹ ਤਾਂ ਉਹ ਜਵਾਬ ਦੇਵੇ ਨਾ ਕਿ ਉਹ ਕਿਵੇਂ ਨਹੀਂ ਸੀ, ਉਹ ਜਵਾਬ ਦੇਣਗੇ ਜਿਹੜੇ ਨੇ ਕੱਟੀਆਂ ਨੇ ਕਲੋਨੀਆਂ। ਮਤਲਬ ਜੇ ਉਦੋਂ ਵੀ ਸਰਕਾਰਾਂ ਤੇ ਕਿਸੇ ਸਰਕਾਰ ਨੇ ਕੱਟੀਆਂ, ਅਸੀਂ ਕਦੋਂ ਕਹਿੰਦੇ ਹਾਂ ਕਿ ਮਤਲਬ ਇਨਲੀਗਲ ਕੱਟੀਆਂ ਜਾਣ ਕਲੋਨੀਆਂ? ਚਾਹੇ ਉਹ ਅਕਾਲੀਆਂ ਦੀ ਹੋਵੇ, ਕਾਂਗਰਸ ਦੀ ਹੋਵੇ, ਚਾਹੇ ਉਹ ਬੀਜੇਪੀ ਦੀ ਹੋਵੇ, ਕਿਸੇ ਦੀ ਹੋਵੇ। ਅਸੀਂ ਤਾਂ ਕਹਿੰਦੇ ਕਿ ਕਾਨੂੰਨੀ ਕੰਮ ਕਰੋ, ਗੈਰ ਕਾਨੂੰਨੀ ਕਰ ਕਿਉਂ ਰਹੇ ਹੋ ਤੁਸੀਂ? ਜੇ ਉਹਨਾਂ ਨੇ ਕਰਤਾ ਤਾਂ ਮਤਲਬ ਉਹਨੂੰ ਤੁਸੀਂ ਠੀਕ ਕਰ ਸਕਦੇ ਹੋ, ਤੁਹਾਡੇ ਕੋਲੇ ਪਾਵਰ ਹੈ ਹੁਣ, ਫਿਰ ਤੁਸੀਂ ਤੁਸੀਂ ਠੀਕ ਕਰ ਲਓ ਉਹਨਾਂ ਨੂੰ।
ਬਿਲਕੁਲ। ਸਰਕਾਰ ਨੇ ਤਾਂ ਵੈਸੇ ਕਹਿ ਵੀ ਦਿੱਤਾ ਜੀ ਕਿ ਲੁਧਿਆਣੇ ਦਾ ਪੱਚੀ ਹਜ਼ਾਰ ਏਕੜ, ਸੰਗਰੂਰ ਦੇ ਪੰਜ ਸੌ ਅਠਾਹਠ ਏਕੜ ਨੇ ਤੇ ਪਟਿਆਲੇ ਦੇ ਕਾਫੀ ਨੇ। ਉਹ ਪੂਰੀ ਉਹਨਾਂ ਨੇ ਵਿਉਂਤਬੰਦੀ ਵੀ ਦੱਸਤੀ ਵੀ ਇੰਨੇ ਪਿੰਡ ਆਉਂਦੇ ਨੇ, ਇੰਨੇ ਇੰਨੇ ਨੰਬਰ ਆਉਂਦੇ ਨੇ, ਉਹ ਜਨਤਕ ਕੀਤੇ ਨੇ।
ਨਹੀਂ, ਉਹ ਅਸਲ ਦੇ ਵਿੱਚ ਮਤਲਬ ਧੋਖਾ ਦੇਣ ਵਾਲੀ ਗੱਲਾਂ ਹੀ ਨੇ ਇਹ, ਕਿਤੇ ਕੁਛ ਕਹਿ ਦਿੰਦੇ ਨੇ, ਕਦੇ ਕੁਛ ਕਹਿ ਦਿੰਦੇ ਨੇ। ਪਰਸੋਂ ਮੈਂ ਟੀਵੀ ਤੇ ਦੇਖ ਰਿਹਾ ਸੀਗਾ ਕਿ ਇੱਕ ਨਿਊਜ਼ ਆ ਗਈ ਕਿ ਦੋ ਸੌ ਅੱਸੀ ਏਕੜ ਜ਼ਮੀਨ ਤੇ ਸਹਿਮਤੀ ਬਣ ਗਈ, ਕਿਸਾਨਾਂ ਨੇ ਕਹਿਤਾ। ਫਿਰ ਯਕਦਮ ਹੀ ਆ ਗਈ ਕਿ ਹੁਣ ਦੋ ਸੌ ਨੇ ਕਹਿਤਾ, ਦੋ ਸੌ ਏਕੜ ਵੀ ਸਾਨੂੰ ਕਹਿਤਾ ਲੈ ਲਓ। ਮਤਲਬ ਇਹ ਤਾਂ ਉਹੀ ਬੁੱਧੂ ਬਣਾਉਣ ਵਾਲੀਆਂ ਗੱਲਾਂ ਨੇ।
ਨਾ ਵੀ ਕਿਸਾਨ ਕੋਈ ਕਹਿੰਦੇ ਨਹੀਂ ਹੈਗੇ ਵੀ ਅੱਜ ਲੈ ਜਾਓ ਜ਼ਮੀਨ?
ਕਿਸਾਨ ਬਿਲਕੁਲ ਹੀ ਕਿਸਾਨ ਵਿਰੋਧ ਕਰ ਰਹੇ ਨੇ, ਕਿਸਾਨ ਵਿਰੋਧ ਕਰਦੇ ਰਹਿਣਗੇ, ਆਪਣੀ ਜ਼ਮੀਨ ਵਾਸਤੇ ਮਰਨ ਤੱਕ ਜਾਣਗੇ। ਔਰ ਜੇ ਕਿਸਾਨਾਂ ਦੀ ਜ਼ਮੀਨ ਹੀ ਚਲੀ ਗਈ ਤਾਂ ਕਿਸਾਨਾਂ ਕੋਲ ਰਿਹਾ ਕੀ? ਕਿਸਾਨ ਰੋਟੀ ਕਾਹਦੇ ਤੇ ਖਾਣਗੇ? ਮਤਲਬ ਢਿੱਡ ਕਾਹਦੇ ਨਾਲ ਭਰੋਗੇ? ਢਿੱਡ ਨਟ ਬੋਲਟਾਂ ਨਾਲ ਨਹੀਂ ਭਰੇ ਜਾਣੇ, ਇਹ ਤਾਂ ਅਨਾਜ ਨਾਲ ਹੀ ਭਰੇ ਜਾਣਗੇ। ਤੇ ਇਸ ਕਰਕੇ।
ਠੀਕ ਹੈ, ਠੀਕ ਹੈ, ਬਿਲਕੁਲ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਗੁਰਬਖਸ਼ੀਸ਼ ਸਿੰਘ, ਖੇਤੀਬਾੜੀ ਕਿਸਾਨ ਵਿਕਾਸ ਫਰੰਟ ਤੋਂ।
ਠੀਕ ਹੈ। ਗੁਰਬਖਸ਼ੀਸ਼ ਜੀ, ਕਿਵੇਂ ਦੇਖਦੇ ਹੋ ਤੁਸੀਂ ਸਾਰੇ ਸਿਸਟਮ ਨੂੰ ਜਿਵੇਂ ਦਾ ਚੱਲ ਰਿਹਾ? ਬਿਆਨ ਵੀ ਆ ਰਹੇ ਨੇ, ਮੁੱਖ ਮੰਤਰੀ ਸਾਹਿਬ ਦਾ ਬਿਆਨ ਆਇਆ ਕਿ ਅਸੀਂ ਤਾਨਾਸ਼ਾਹੀ ਨਹੀਂ ਕਰਦੇ, ਅਸੀਂ ਧੱਕਾ ਨਹੀਂ ਕਰਦੇ, ਕਿਵੇਂ ਲੱਗਦਾ ਤੁਹਾਨੂੰ?
ਇਹ ਸਰਕਾਰ ਦਾ ਇੱਕ ਪ੍ਰਮਾਣ ਜਿਹੜਾ ਲੋਕਾਂ ਨੂੰ ਇੱਕ ਬਹਿਕਾਵੇ 'ਚ ਭਰਮਾ ਭਰਮਾ ਕੇ ਉਹਨਾਂ ਤੋਂ ਜ਼ਮੀਨਾਂ ਖੋਹਣ ਦੀ ਤਿਆਰੀ ਆ, ਕਿਉਂਕਿ ਪਹਿਲਾਂ ਇਹਨਾਂ ਨੇ ਕਿਹਾ ਸੀ ਵੀ ਅਸੀਂ ਨਹੀਂ ਧੱਕਾ ਕਰਦੇ, ਪਰ ਕਿਤੇ ਨਾ ਆਪਾਂ ਵੇਖਦੇ ਹਾਂ ਨਿਊਜ਼ ਦੇ ਵਿੱਚ ਆਪਣੇ ਜਾਲਾ ਪਿੰਡ ਪਟਿਆਲੇ ਕੋਲ, ਉਧਰੋਂ ਬਠਿੰਡੇ, ਕਾਫੀ ਥਾਵਾਂ ਤੇ ਇਹਨਾਂ ਨੇ ਧੱਕੇ ਨਾਲ ਜ਼ਮੀਨਾਂ ਖੋਹਣ ਦੀਆਂ ਤਿਆਰੀਆਂ ਕਰੀਆਂ ਹੋਈਆਂ ਨੇ। ਤੇ ਨਾਲ ਹੀ ਜਿਹੜਾ ਇਹ ਕਹਿ ਰਹੇ ਨੇ ਜੀ ਹਾਂ ਜੀ, ਇਹਨਾਂ ਦੇ ਇਹਨਾਂ ਨੂੰ ਇਹੀ ਸਮਝ ਨਹੀਂ ਆ ਰਹੀ ਵੀ ਅਸੀਂ ਮਾਡਲ ਕਿਹੜਾ ਡਿਵੈਲਪ ਕਰਨਾ, ਕਿਉਂਕਿ ਪਹਿਲਾਂ ਇਹਨਾਂ ਨੇ ਕਿਹਾ ਸੀ ਦਿੱਲੀ ਮਾਡਲ, ਜਦੋਂ ਇਹਨਾਂ ਨੇ ਪੰਜਾਬ ਇਲੈਕਸ਼ਨ ਜਿੱਤੀ ਤਾਂ ਦਿੱਲੀ ਮਾਡਲ ਨੂੰ ਬਹੁਤ ਇਹਨਾਂ ਨੇ ਸ਼ਲਾਘਾ ਕੀਤੀ। ਉਸ ਤੋਂ ਬਾਅਦ ਇਹ ਜਦੋਂ ਦਿੱਲੀ ਹਾਰੇ ਤਾਂ ਪੰਜਾਬ ਮਾਡਲ ਨੂੰ ਬਹੁਤ ਜ਼ਿਆਦਾ ਸ਼ਲਾਘਾ ਕੀਤੀ। ਤੇ ਤੀਜੇ ਨੰਬਰ ਤੇ ਹੁਣ ਇਹ ਕਹਿ ਰਹੇ ਨੇ ਹਰਿਆਣੇ ਦੇ ਵਿੱਚ ਅੜਤਾਲੀ ਹਜ਼ਾਰ ਏਕੜ ਜ਼ਮੀਨ ਲੈਂਡ ਪੂਲਿੰਗ ਦੇ ਵਿੱਚ ਦਿੱਤੀ ਹੋਈ ਆ, ਜਦ ਕਿ ਸਾਡੇ ਚੌਵੀ ਹਜ਼ਾਰ ਦਿੱਤੀ ਹੋਈ ਆ। ਮਤਲਬ ਵੀ ਹੁਣ ਇਹ ਬੀਜੇਪੀ ਵਾਲਾ ਮਾਡਲ ਜਿਹੜਾ ਹਰਿਆਣੇ ਦੇ ਵਿੱਚ ਲਾਗੂ ਆ, ਉਹਦੇ ਉੱਤੇ ਕੰਮ ਕਰ ਰਹੇ ਨੇ। ਕਿਤੇ ਨਾ ਕਿਤੇ ਇਹ ਸਰਕਾਰ ਜਿਹੜੀ ਜ਼ਮੀਨਾਂ ਖੋਹ ਕੇ ਕਾਰਪੋਰੇਟ ਘਰਾਣਿਆਂ ਨੂੰ ਦੇਣ ਦੀ ਤਿਆਰੀ ਵਿੱਚ ਆ ਤੇ ਉਹਦੇ ਤਹਿਤ ਹੀ ਇਹ ਜਿਹੜੀਆਂ ਨੀਤੀਆਂ ਲਿਆਂਦੀਆਂ ਜਾ ਰਹੀਆਂ ਨੇ।
ਠੀਕ ਹੈ, ਬਾਕੀ ਕੀ ਲੱਗਦਾ ਤੁਹਾਨੂੰ ਡਿਵੈਲਪ ਫਿਰ ਕਦੋਂ ਤੱਕ ਹੋ ਜਾਣਗੇ ਜੇ ਲਾਗੂ ਕਰਦੇ ਨੇ? ਚਲੋ ਵੱਡੇ ਸ਼ਹਿਰਾਂ 'ਚ ਕਿਤੇ ਕਰਦੇ ਨੇ, ਉਹ ਕਿੰਨੇ ਟਾਈਮ 'ਚ ਵਿਕਸਿਤ ਹੋ ਜਾਣਗੇ?
ਪਹਿਲੇ ਨੰਬਰ ਤੇ ਇਹ ਆ ਵੀ ਇਹਨਾਂ ਨੇ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਤੋਂ ਪਹਿਲਾਂ ਵੀ ਇਹ ਇੱਕ ਸਿਸਟਮ ਹੁੰਦਾ ਵੀ ਪੱਚੀ ਸਾਲ ਦੇ ਵਿੱਚ ਕਿੰਨੀ ਜਨਤਾ ਦੀ ਆਬਾਦੀ ਵਧੇਗੀ ਤੇ ਕਿਸ ਹਿਸਾਬ ਨਾਲ ਉਹ ਆਪਾਂ ਅੱਗੇ ਡਿਵੈਲਪ ਲਈ ਲੈਂਡ ਪੂਲਿੰਗ ਕਰਾਂਗੇ। ਇਹਨਾਂ ਨੇ ਕੋਈ ਸਰਵੇ ਨਹੀਂ ਕਰਿਆ ਹੈਗਾ। ਤੇ ਇਹ ਤਕਰੀਬਨ ਜਿਹੜੀਆਂ ਪਿੱਛੇ ਕਲੋਨੀਆਂ ਜਿਹੜੀਆਂ ਬਠਿੰਡੇ ਏਰੀਏ 'ਚ ਜਾਂ ਹੋਰ ਏਰੀਏ 'ਚ, ਉਹ ਅਜੇ ਤੱਕ ਡਿਵੈਲਪ ਨਹੀਂ ਹੋਈਆਂ, ਉੱਥੇ ਸਿਰਫ ਇੱਕ ਜਾਂ ਦੋ ਘਰ ਪਏ ਨੇ ਤੇ ਉਹ ਉਸੇ ਦੇ ਉਸੇ ਤਰ੍ਹਾਂ ਪਈਆਂ ਨੇ। ਤੇ ਉਹੀ ਜਿਹੜੀ ਪੈਦਾਵਾਰ ਵਾਲੀ ਜ਼ਮੀਨ ਆ ਉਹ ਵੰਨੀ ਪਈ ਆ, ਉਹ ਉਹਦੇ ਨਾਲ ਅਨਾਜ ਵੀ ਘਟ ਰਿਹਾ। ਤੇ ਇੱਕ ਇਹ ਕਹਿ ਰਹੇ ਨੇ ਵੀ ਹਾਂ ਜੀ ਸਾਡੀ ਜਿਹੜੀ ਪੈਦਾਵਾਰ ਵੱਧ ਚੁੱਕੀ ਆ। ਪੈਦਾਵਾਰ ਵਧਣ ਦਾ ਕਾਰਨ ਇਹ ਆ ਨਰਮੇ ਦੇ ਥੱਲੇ ਜੀਰੀ ਤੇ ਕਣਕ ਉਹ ਘਟ ਗਈ ਆ, ਉੱਥੇ ਕਣਕ ਤੇ ਜੀਰੀ ਲਾ ਰਹੇ, ਨਰਮਾ ਘਟ ਗਿਆ, ਇਸ ਲਈ ਆਪਾਂ ਨੂੰ ਲੱਗਦਾ ਪੈਦਾਵਾਰ ਵਧੀਆ ਨਾ, ਇਹ ਸੇਮ ਉਹੀ ਪੋਜੀਸ਼ਨ ਆ, ਜ਼ਮੀਨਾਂ ਘਟ ਰਹੀਆਂ ਨੇ, ਪੈਦਾਵਾਰ ਉਨੀ ਨਹੀਂ ਜ਼ਿਆਦਾ ਨਹੀਂ ਵਧ ਰਹੀ ਹੈਗੀ।
ਬਿਲਕੁਲ, ਕਿਸਾਨ ਵੀ ਇਹ ਕਹਿ ਰਹੇ ਨੇ ਕਿ ਜਿਹੜੀਆਂ ਪੈਦਾਵਾਰ ਵਾਲੀਆਂ ਜ਼ਮੀਨਾਂ ਨੇ ਉਹ ਕਿਉਂ ਲਈਆਂ ਜਾਂਦੀਆਂ ਨੇ, ਉਹ ਲੈਣੀਆਂ ਨਹੀਂ ਚਾਹੀਦੀਆਂ। ਜਿਹੜੀਆਂ ਦੂਜੀਆਂ ਜ਼ਮੀਨਾਂ ਨੇ ਜਿੱਥੇ ਫਸਲ ਨਹੀਂ ਹੁੰਦੀ ਉਹ ਕਰ ਲੈਣਾ, ਕਹਿ ਉੱਥੇ ਉਹ ਨੰਬਰ ਕਰ ਲੈਣਾ।
ਇਹੀ ਤਾਂ ਇਹੀ ਤਾਂ ਦਿੱਕਤ ਆ, ਕਿਤੇ ਨਾ ਕਿਤੇ ਇਹ ਜਿਹੜੀ ਪਾਲਿਸੀ ਆ ਇਹ ਕਾਰਪੋਰੇਟ ਘਰਾਣਿਆਂ ਦੇ ਹੱਥ ਵਿੱਚ ਜਾਊਗੀ ਜਾਊਗੀ। ਜਦੋਂ ਡਿਵੈਲਪ ਨਹੀਂ ਹੋਣਗੀਆਂ ਉਹ ਕਲੋਨੀਆਂ, ਉਹ ਜ਼ਮੀਨ ਖਾਲੀ ਤਾਂ ਨਹੀਂ ਪਈ ਰਹੇਗੀ, ਉੱਥੇ ਕੁਛ ਨਾ ਕੁਛ ਤਾਂ ਲਾਉਣਾ ਪਊਗਾ, ਕੋਈ ਇੰਡਸਟਰੀ ਲਾਉਣੀ ਪਊਗੀ, ਕੋਈ ਜਾਂ ਤਾਂ ਖੇਤੀ ਲਈ ਇੱਕ ਵੱਡਾ ਸੈਕਟਰ ਬਣਾਉਣਾ ਪਊਗਾ। ਇਸ ਤਹਿਤ ਇਹਨਾਂ ਨੇ ਬਹੁਤ ਵੱਡੀ ਪਲੈਨਿੰਗ ਆ ਇਹ ਕਾਰਪੋਰੇਟ ਘਰਾਣਿਆਂ ਨੂੰ ਜ਼ਮੀਨ ਦੇਣ ਦੀ, ਇਸ ਦੇ ਤਹਿਤ ਹੀ ਇਹ ਨੀਤੀਆਂ ਲਿਆਂਦੀਆਂ ਜਾ ਰਹੀਆਂ ਨੇ।
ਪਰ ਹੁਣ ਵੇਵ ਕਿਵੇਂ ਦੀ ਚੱਲ ਰਹੀ ਆ? ਤੁਸੀਂ ਵੀ ਇੱਥੇ ਸੈਮੀਨਾਰ 'ਚ ਪਹੁੰਚੇ ਹੋ, ਜਾਗਰੂਕਤਾ ਚੱਲ ਰਹੀ ਹੈ, ਵੇਵ ਕਿਵੇਂ ਦਾ, ਉਹਦਾ ਨਤੀਜਾ ਕੀ ਨਿਕਲਦਾ?
ਲੋਕਾਂ ਦੇ ਵਿੱਚ ਭਾਰੀ ਰੋਸ ਆ। ਟਰੈਕਟਰ ਮਾਰਚ ਦੇ ਵਿੱਚ ਲੁਧਿਆਣਾ, ਬਠਿੰਡੇ ਸਾਰੇ ਲੋਕਾਂ ਨੇ ਉਹਨਾਂ ਤੇ ਫੁੱਲ ਦੀ ਵਰਖਾ ਕੀਤੀ ਹੈ ਕਿਸਾਨਾਂ ਦੇ ਉੱਤੇ, ਜਿਨ੍ਹਾਂ ਟਰੈਕਟਰ ਲੈ ਕੇ ਗਏ ਨੇ, ਦੂਰ ਦਰਾਡੇ ਤੋਂ ਸਾਡੇ ਸਾਥੀ ਗਏ ਨੇ। ਤੇ ਇਹ ਇਹਨਾਂ ਨੂੰ ਬੈਕ ਤੇ ਆਉਣਾ ਪਏਗਾ, ਇਹ ਪਾਲਿਸੀ ਇਹਨਾਂ ਨੂੰ ਰੱਦ ਕਰਨੀ ਪਏਗੀ, ਕਿਉਂਕਿ ਕਿਸਾਨਾਂ ਦਾ ਵਿਰੋਧ, ਵਪਾਰੀਆਂ ਦਾ ਵਿਰੋਧ ਤੇ ਆਮ ਜਨਤਾ ਦਾ ਵਿਰੋਧ ਇਹ ਇਹਨਾਂ ਨੂੰ ਝੱਲਣਾ ਪਏਗਾ, ਕਿਉਂਕਿ ਇਹਦੇ ਕਿਸਾਨੀ ਦੇ ਨਾਲ ਸਾਰੇ ਵਰਗ ਹੀ ਥੱਲੇ ਨੂੰ ਜਾਣਗੇ। ਇਹਦਾ ਫੁੱਲ ਵਿਰੋਧ ਹੋ ਰਿਹਾ ਹੈ।
ਬਿਲਕੁਲ ਜੀ, ਹਾਂਜੀ, ਕੀ ਨਾਮ ਹੈ ਜੀ ਆਪਣਾ?
ਗੁਰਮੀਤ ਸਿੰਘ,
ਅੱਛਾ, ਗੁਰਮੀਤ ਸਿੰਘ ਜੀ, ਕਿਹੜੀ ਜਥੇਬੰਦੀ ਤੋਂ?
ਆਲ ਇੰਡੀਆ ਕਿਸਾਨ ਸਭਾ।
ਠੀਕ ਹੈ ਜੀ। ਬਾਕੀ ਕਿਵੇਂ ਲੱਗਦਾ ਜੀ ਜੋ ਸਰਕਾਰ ਦੀ ਹੁਣ ਪਾਲਿਸੀ ਆ ਰਹੀ ਆ, ਬਹੁਤ ਸ਼ਹਿਰਾਂ 'ਚ ਸੈਂਕੜੇ ਏਕੜ, ਹਜ਼ਾਰਾਂ ਏਕੜ ਮਤਲਬ ਜ਼ਮੀਨ ਲੈ ਰਹੇ ਨੇ, ਉਹ ਕੀ ਲੱਗਦਾ ਤੁਹਾਨੂੰ?
ਇਹ ਕਿਸਾਨ ਵਿਰੋਧੀ ਫੈਸਲਾ ਹੈ, ਮਜ਼ਦੂਰ ਵਿਰੋਧੀ ਫੈਸਲਾ ਵੀ ਹੈ। ਅਸੀਂ ਇਸ ਦੀ ਇਸ ਨੂੰ ਕੰਡੈਮ ਕਰਦੇ ਹਾਂ। ਸਰਕਾਰ ਇਹ ਫੈਸਲਾ ਵਾਪਸ ਲਵੇ। ਕਿਉਂ? ਕਿਉਂਕਿ ਕਿਸੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੇ ਨਾਂ ਤੇ ਪੈਸੇ ਲਏ ਜਾਂਦੇ ਸੀ, ਉਸ ਨਾਲ ਇਹ ਬਦਨਾਮ ਹੁੰਦੇ ਸੀ। ਇਹਨਾਂ ਨੂੰ ਫੰਡ ਚਾਹੀਦਾ, ਆਪਣੇ ਪੇਟ ਭਰਨ ਲਈ ਪੈਸਾ ਚਾਹੀਦਾ। ਉਹਨੇ ਕੇਜਰੀਵਾਲ ਦਿੱਲੀ ਤੋਂ ਬਿਲਡਰ ਲਿਆਇਆ, ਇੱਥੇ ਲਿਆ ਕੇ ਪਾਲਸੀ। ਇਸ ਤੋਂ ਪਹਿਲਾਂ ਇਹ ਕੈਪਟਨ ਅਮਰਿੰਦਰ ਸਿੰਘ ਨੇ ਪਾਲਸੀ ਲਾਗੂ ਕਰੀ ਸੀ, ਉਹਨੇ ਨਾ ਕਰੋੜਾਂ ਰੁਪਈਆ ਲੈ ਲਿਆ ਸੀ ਬਿਲਡਰਾਂ ਤੋਂ। ਇਹ ਇੱਕ ਪਾਲਸੀ ਹੈ ਵੀ ਤੁਹਾਨੂੰ ਅਸੀਂ ਜ਼ਮੀਨ ਦਿੰਦੇ ਹਾਂ, ਜੋ ਸਾਨੂੰ ਦੱਸੋ ਕੀ ਦਿੰਦੇ ਹੋ। ਇਹ ਪਹਿਲੀ ਵਾਰੀ ਹੈ ਜਦੋਂ ਬਿਨਾਂ ਪੈਸੇ ਦਿੱਤਿਆਂ ਜ਼ਮੀਨਾਂ ਲਈਆਂ ਜਾ ਰਹੀਆਂ ਲੋਕਾਂ ਦੀਆਂ। ਖੇਤੀਯੋਗ ਜ਼ਮੀਨਾਂ ਕਦੇ ਨਹੀਂ ਲੈਣੀਆਂ ਚਾਹੀਦੀਆਂ ਜਿੱਥੇ ਪੈਦਾਵਾਰ ਹੁੰਦੀ ਹੋਵੇ। ਬੰਜਰ, ਜੰਗਲ, ਬੇਕਾਰ ਜ਼ਮੀਨਾਂ ਲਈਆਂ ਜਾ ਸਕਦੀਆਂ ਇਹਨਾਂ ਕੰਮਾਂ ਲਈ। ਇਹਦੇ ਵਿੱਚ ਨੁਕਸਾਨ ਸਾਡਾ ਇਹ ਹੋਊਗਾ, ਇੱਕ ਪਿੰਡ ਦੀ ਜ਼ਮੀਨ ਲੈ ਲਈ ਫਰਜ਼ ਕਰੋ, ਉਸ ਪਿੰਡ ਦੇ ਵਿੱਚ ਜਿਹੜਾ ਪਿੰਡ ਵਾਲਾ ਥਾਂ ਆ ਉਸ ਦਾ ਕੁਛ ਨਹੀਂ ਦੇਣਾ, ਜਿਹੜੇ ਉਸ ਪਿੰਡ ਦੇ ਵਿੱਚ ਸ਼ਾਮਲਾਟ ਜ਼ਮੀਨ ਆ ਉਹਦਾ ਕੁਛ ਨਹੀਂ ਦੇਣਾ, ਜਿਹੜੇ ਉਸ ਪਿੰਡ ਦੇ ਵਿੱਚ ਪਹੇ ਪਹੀਆਂ ਨੇ ਉਹਦਾ ਕੁਛ ਨਹੀਂ ਦੇਣਾ, ਜਿਹੜੇ ਉਸ ਪਿੰਡ 'ਚ ਪਾਰਕ ਨੇ, ਛੱਪੜ ਨੇ ਉਹਨਾਂ ਦਾ ਕੁਛ ਨਹੀਂ ਦੇਣਾ, ਜਿਹੜੇ ਉੱਥੇ ਬੇਜ਼ਮੀਨੇ ਲੋਕ ਬੈਠੇ ਨੇ ਉਹਨਾਂ ਨੂੰ ਕੁਛ ਨਹੀਂ ਦੇਣਾ। ਇਸ ਲਈ ਬਹੁਤ ਭਾਰੀ ਨੁਕਸਾਨ ਹੈ। ਇਹ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਉਣ ਦਾ ਯਤਨ ਕਰ ਰਹੀਆਂ ਸਰਕਾਰਾਂ। ਲੋਕ ਮੂਰਖ ਨਹੀਂ ਬਣਨਗੇ, ਇਹਦੇ ਖਿਲਾਫ ਡਟ ਕੇ ਲੜਾਂਗੇ। ਸੰਯੁਕਤ ਕਿਸਾਨ ਮੋਰਚੇ ਦਾ ਹਿੱਸਾ ਹੋਣ ਕਰਕੇ ਸਾਡੀ ਆਲ ਇੰਡੀਆ ਕਿਸਾਨ ਸਭਾ ਇਸ ਦੇ ਖਿਲਾਫ ਡਟ ਕੇ ਲੜੂਗੀ।
ਬਿਲਕੁਲ ਜੀ। ਸੋ ਨਾਭਾ 'ਚ ਅੱਜ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਕਿ ਅਸੀਂ ਲੈਂਡ ਪੂਲਿੰਗ ਪਾਲਿਸੀ ਨੂੰ ਲਾਗੂ ਨਹੀਂ ਹੋਣ ਦਿਆਂਗੇ। ਇੱਥੋਂ ਤੱਕ ਕਹਿ ਰਹੇ ਨੇ ਕਿ ਸੈਮੀਨਾਰ ਪੂਰੇ ਪੰਜਾਬ ਦੇ ਵਿੱਚ ਲਾਵਾਂਗੇ ਅਤੇ ਇਹ ਪਾਲਿਸੀ ਕਿਸਾਨ ਵਿਰੋਧੀ ਆ, ਮਜ਼ਦੂਰ ਵਿਰੋਧੀ ਆ। ਕੈਮਰਾਮੈਨ ਜੋਨੀ ਨਾਲ ਅਮਨਦੀਪ ਸਿੰਘ ਮਾਝਾ, punjabi lok channel.